ਕਬੀਰ ਜੋਰੀ ਕੀਏ ਜ਼ੁਲਮ ਹੈ, ਕਹਤਾ ਨਾਉ ਹਲਾਲ। ਦਫ਼ਤਰ ਲੇਖਾ ਮਾਂਗੀਐ, ਤਬ ਹੋਏਗੋ ਕੌਣ ਹਵਾਲ। ਸਤਿਗੁਰੂ ਕਬੀਰ ਸਾਹਿਬ ਸਮਝ ਦੇ ਰਹੇ ਨੇ, ਕਹਿੰਦੇ ਜੋਰੀ ਕੀਏ ਜ਼ੁਲਮ ਹੈ, ਕਹਿੰਦੇ ਜ਼ੋਰ ਕਰਨਾ ਇੱਕ ਪਾਸੇ ਤੇ ਤੂੰ ਕਹਿੰਦਾ ਸਮਝਦਾ ਹੈ ਕਿ ਉਹ ਜ਼ੁਲਮ ਆ, ਈਨ ਮਨਾਉਣਾ, ਕਿਸੇ ਨਾਲ ਧੱਕਾ ਕਰਨਾ। ਉਹਨਾਂ ਦੀ ਮਨੌਤ ਉਹਨਾਂ ਨੂੰ ਹੀ ਸਮਝ ਦੇਣਾ ਕੀਤੀ ਆ ਕਿ ਇੱਕ ਪਾਸੇ ਤੂੰ ਕਹਿ ਰਿਹਾ ਕਿ ਐਸਾ ਜ਼ੋਰ ਕੀਤਾ ਜ਼ੁਲਮ ਆ, ਦੂਜੇ ਪਾਸੇ ਖਾਣ ਵਾਸਤੇ ਕਹਿੰਦੇ ਤੂੰ ਧੱਕੇ ਨਾਲ ਡੰਗਰ ਨੂੰ ਫੜ ਕੇ ਛੁਰੀ ਫੇਰਦਾ ਤੇ ਕਹਿੰਦਾ ਹਲਾਲ ਆ। ਕਹਿੰਦੇ ਉਹੀ ਇੱਕ ਪਾਸੇ ਤੂੰ ਸਮਝਦਾ ਕਿ ਉੱਥੇ ਦਫ਼ਤਰ 'ਚ ਲੇਖਾ ਮੰਗਿਆ ਜਾਂਦਾ, ਜੋ ਵੀ ਕੀਤਾ, ਦਫ਼ਤਰ ਲੇਖਾ ਮੰਗੀਐ, ਤਬ ਹੋਏਗੋ ਕੌਣ ਹਵਾਲ। ਉਦੋਂ ਕਹਿੰਦੇ ਤੇਰਾ ਕੀ ਹਸ਼ਰ ਹੋਵੇਗਾ, ਕਿਹੜਾ ਤੇਰਾ ਹਵਾਲਾ ਹੋਵੇਗਾ? ਕਿਉਂਕਿ ਗੁਰਮਤਿ ਲੇਖੇ ਨੂੰ ਨਹੀਂ ਮੰਨਦੀ, ਉਹਨਾਂ ਦੇ ਅਨੁਸਾਰ ਉਹਨਾਂ ਦੀ ਮੰਨਤ ਜਿਵੇਂ ਉਸੇ ਨੂੰ ਕਹਿਣਾ ਕੀਤਾ ਕਿ ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਲੇਖਾ ਮੰਗਿਆ ਜਾਂਦਾ ਹੈ ਤੇ ਉਸ ਦਾ ਹਿਸਾਬ ਦੇਣਾ ਪੈਂਦਾ ਹੈ, ਤੇ ਇੱਕ ਪਾਸੇ ਕਹਿੰਦੇ ਜ਼ੋਰ ਕੀਤਿਆਂ ਜ਼ੁਲਮ ਸਮਝਦੇ ਆ, ਦੂਜੇ ਪਾਸੇ ਖਾਣ ਵਾਸਤੇ ਉਸੇ ਨੂੰ ਹਲਾਲ ਸਮਝਦੇ ਆ। ਗੁਰਮਤਿ ਇਹ ਕਹਿ ਰਹੀ ਆ, ਮੁਸਲਮਾਨ ਕਹਾਵਣ ਮੁਸ਼ਕਲ, ਜਾਂ ਹੋਏ ਤਾਂ ਮੁਸਲਮਾਨ ਕਹਾਵੇ। ਕਹਿੰਦੇ ਮੁਸਲਮਾਨ ਕਹਾਉਣਾ ਮੁਸ਼ਕਲ ਹੈ, ਕਿਉਂਕਿ ਆਪਣੇ ਕਿਰਦਾਰ ਤੇ ਪੂਰਾ ਉਤਰਨਾ, ਆਪਣੀ ਉਸ ਮੱਤ ਦੇ ਅਨੁਸਾਰ ਚੱਲਣਾ, ਜਿਹੜੀ ਉਹ ਪਰਮੇਸ਼ਰ ਦੀ, ਉਹ ਅੱਲਾ ਦੀ ਆ, ਉਸ ਦੇ ਅਨੁਸਾਰ ਚੱਲਣਾ ਕਹਿੰਦੇ ਮੁਸ਼ਕਲ ਆ। ਜਿਹੜਾ ਕੋਈ ਪੂਰਾ ਉਤਰਦਾ, ਉਹੀ ਮੁਸਲਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।